ਰਿਪੋਰਟਰਸ ਭਰਾਂਜੀ ਸਿੰਘ ਅੱਜ ਪਹੁੰਚੇ ਆ ਨੀਚੀ ਮੰਗੜੀ ਜਿੱਥੇ ਨੀਚੀ ਮੰਗੜੀ ਪਿੰਡ ਪੰਚਾਇਤ ਦੇ ਵੱਲੋਂ ਜਿਹੜਾ ਕਿ ਅੱਜ ਫੈਕਟਰੀਆਂ ਦਾ ਉਹਨਾਂ ਦਾ ਜੋ ਕਹਿਣਾ ਹੈ ਕਿ ਮਤਲਬ ਪਿੰਡ ਦੇ ਵਿੱਚ ਜਿਹੜੀ ਪਾਕਾ ਖਾਲੀ ਸਵਾਹ ਜਿਹੜੀ ਹੈ ਉਹ ਉੱਡਦੀ ਜਿਹੜੀ ਪਿੰਡ ਦੇ ਵਿੱਚ ਆਉਂਦੀ ਹੈ ਸਵਾਹ ਜਿਹੜੇ ਪਿੰਡ ਦੇ ਜਿਹੜੇ ਕੁਝ ਨੂੰ ਮੈਂਬਰ ਇੱਥੇ ਇਕੱਠੇ ਹੋਏ ਨੇ ਬਹੁਤ ਵਾਰ ਫੈਕਟਰੀਆਂ ਦੇ ਵਿੱਚ ਜਾ ਕੇ ਜਿਹੜੇ ਫੈਕਟਰੀ ਮਾਲਕਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਜਿਹੜੀਆਂ ਜੋ ਸਵਾਹ ਆ ਜਿਹੜੀ ਉਹਨੂੰ ਬੰਦ ਕਰਾਉਣ ਦੀ ਗੱਲ ਬਾਕੀ ਪੂਰਾ ਮਾਮਲਾ ਕੀ ਹੈ ਉਹ ਗਲਤ ਕਰ ਲੈਣਗੇ ਸਵਾਹ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਸੱਤੀ ਛਾਈ ਬੰਦ ਕਰੋ ਬੰਦ ਕਰੋ ਬੰਦ ਕਰੋ ਕਾਈ ਸਵਾਹ ਬੰਦ ਕਰੋ ਬੰਦ ਕਰੋ ਕੈਮੀਕਲ ਵਾਲਾ ਪਾਣੀ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਫੈਕਟਰੀ ਆ ਦੀ ਧੱਕੇ ਛਾਈ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਕਾਈ ਸਵਾਹ ਬੰਦ ਕਰੋ ਬੰਦ ਕਰੋ ਬੰਦ ਕਰੋ ਕਾਈ ਸਵਾਹ ਬੰਦ ਕਰੋ ਬੰਦ ਕਰੋ ਬੰਦ ਕਰੋ ਫੈਕਟਰੀ ਧੱਕੇ ਛਾਈ ਬੰਦ ਕਰੋ ਬੰਦ ਕਰੋ ਬੰਦ ਕਰੋ 15 ਸਾਲ ਹੋ ਗਏ 15 ਸਾਲ ਚੋਂ ਬੰਦ ਹੋਈ ਅੱਜ ਬੰਦ ਹੋਣੀ ਚਾਹੀਦੀ ਨਹੀਂ ਥੋੜਾ ਕਹਿਣ ਨੂੰ ਸਾਨੂੰ ਹਰ ਬੰਦ ਆਪਣਾ ਪਿਆ ਮੌਕਾ ਸਾਨੂੰ ਮੌਕਾ ਜੇ ਤਾਂ ਆ ਗਿਆ ਦੇਖੋ ਘਾਟ ਆ ਜਾ ਸਾਨੂੰ ਹੁਣ ਚੱਕੜਾ ਪਿਆ 15 ਸਾਲ ਹੋ ਗਏ ਪੰਚਾ ਬਣਦੇ ਸਰਪੰਚਾ ਬਣਦਾ ਨਹੀਂ ਇਹ ਕਿ ਸਾਨੂੰ ਚੱਕੜਾ ਪਿਆ ਬੰਦ ਹੋਣੀ ਚਾਹੀਦੀ ਨਹੀਂ ਥੋੜੀ ਨਹੀਂ ਅਸੀਂ ਜਿੰਦਾ ਰਹਿ ਕੇ ਸਾਡੇ ਪਿੰਡਾਂ ਦੇ ਹਾਲ ਸਾਡਾ ਬੁਰਾ ਹਾਲ ਹੈ ਤੇ ਬੁਮਾਰਾ ਸਾਨੂੰ ਨੇ ਕੈਪਸਲ ਦੇ ਫਰੀਜ ਅਸੀਂ ਬਣਾਇਆ ਸਾਨੂੰ ਕਿੰਨਾ ਦੁੱਖ ਹੋਇਆ ਪਿਆ ਸਾਡੇ 3 ਸਾਲ ਹੋ ਗਏ ਪਹਿਲੇ 15 ਸਾਲਾਂ ਦਾ ਅੱਜ ਤੱਕ ਬੰਦ ਨਹੀਂ ਹੋਈ ਅੱਜ ਬੰਦ ਕਰਾ ਕੇ ਜਾਵਾਂਗੇ ਅਸੀਂ 15 ਸਾਲ ਕੈਨਸਲ ਤਾਂ ਬਰੀਜ ਬਣੇ ਪਏ ਆ ਸਾਰੇ ਕੁਸੋਇਆ ਪਿਆ ਸਾਡੇ ਪਾਣੀ ਹੋ ਰਿਹਾ ਸਾਡੇ ਹੱਥ ਜਾ ਦੇਖੋ ਸਾਡੇ ਕੱਪੜੇ ਆ ਦਾ ਕੱਪੜੇ ਦਾ ਹੱਥ ਜਾ ਕੇ ਕੰਪੜੇ ਦਾ ਹੱਥ ਜਾ ਕੇ ਦੇਖੋ ਤੁਸੀਂ ਸੁੱਤੇ ਰੰਦਾ ਹੱਥ ਜਾ ਕੇ ਦੇਖੋ ਤੁਸੀਂ ਜਿੰਨੀ ਸੁਆਹ ਆਉਂਦੀ ਅੰਦਰ ਰੈਕਟਰ ਦਾ ਹੱਥ ਜਾ ਕੇ ਦੇਖੋ ਹੋਡੇ ਤੋਂ ਹੋਡੇ ਤੋਂ ਉਹਨੇ ਇੱਥੇ ਬੰਦ ਪਾ ਦਿੱਤਾ ਆਹ ਆਹ ਹੱਥ ਉਹਦੇ ਕੋਲੇ ਕੋਈ ਨਾ ਆਵੇ ਤਾਂ ਅਸੀਂ ਬੋਗੇ ਬੈਠੇ ਆ ਅੱਜ ਅੰਦਰ ਆ ਕੇ ਬੈਠੇ ਆ ਅਸੀਂ ਜੋਨੇ ਆ ਦੋ ਲਫ਼ਜ਼ਾਂ ਦੇ ਵਿੱਚ ਸਿਰਫ ਗੱਲ ਕਰਾਂਗੇ ਹਾਂਜੀ ਇੱਕ ਤਾਂ ਜਿਹੜੀ ਤੁਹਾਡੀ ਜਿੰਨੀ ਸਵਾਹ ਕੱਠੀ ਹੋਈ ਆ ਮਨਜ਼ੂਰ ਐ ਇਹਨੂੰ ਸਾਰੀ ਨੂੰ ਚਕਵਾ ਦਿਓ ਮਨਜ਼ੂਰ ਐ ਦਾਨੀ ਹਾਂਜੀ ਤੇ ਦੂਸਰਾ ਜਿਹੜੀ ਤੁਹਾਡੇ ਚਿਮਨੀ ਰਾਹੀਂ ਜਿਹੜਾ ਧੂਆ ਉੱਡ ਕੇ ਫਾਕ ਆਉਂਦੀ ਆ ਇਹਨੂੰ ਬੰਦ ਕਰ ਦਿਓ ਆ ਦੋ ਚੀਜ਼ਾਂ ਬੰਦ ਕਰ ਦਿਓ ਉਹਦੇ ਵਿੱਚੋਂ ਉਹਦੇ ਵਿੱਚ ਜਿਹੜਾ ਤੁਹਾਡਾ ਕੋਈ ਯੰਤਰ ਲੱਗਦਾ ਕੁਝ ਲੱਗਦਾ ਉਹ ਲਗਵਾ ਕੇ ਉਹਨੂੰ ਬੰਦ ਕਰ ਲੱਗਾ ਹੋਇਆ ਅਸੀਂ ਉਹਨੂੰ ਚੈੱਕ ਕਰਾ ਕੇ ਜੇ ਕੋਈ ਹੋਰ ਵੀ ਲੱਗ ਸਕਦਾ ਹੋਇਆ ਇਸ ਤੋਂ ਇਲਾਵਾ ਵੀ ਕੋਈ ਕਵੇ ਕੋਈ ਟੈਕਨੀਕਲ ਨਾ ਸਲਾਹ ਕਰਕੇ ਜੋ ਕੋ ਕਹੇ ਹਾਂ ਜੀ ਆ ਤੁਸੀਂ ਦੋ ਲਾਏ ਹੋਏ ਆ ਤੁਸੀਂ ਤੀਜਾ ਇੱਕ ਹੋਰ ਲਾ ਦਿਓ ਅਸੀਂ ਤੀਜਾ ਇੱਕ ਹੋਰ ਲਾ ਦੇਾਂਗੇ ਇਹਦੇ ਵਿੱਚ ਇੱਕ ਮਿੰਟ ਹਾਂ ਜੀ ਬਕਾਇਦਾ ਸਾਡੇ ਕੋਲੇ ਪੰਚਾਇਤ ਸਾਰੀ ਖੜੀ ਆ ਸਰਪੰਚ ਪੰਚ ਸਾਰੇ ਪਹੁੰਚੇ ਹੋਏ ਨੇ ਨਗਰ ਸਾਰਾ ਪਹੁੰਚਿਆ ਹੋਇਆ ਇਹਨਾਂ ਨੇ ਅਗਰ ਸਾਡੇ ਨਾਲ ਜੇ ਕੀਤਾ ਹੋਇਆ ਵਾਅਦਾ ਨਾ ਪੂਰਾ ਕੀਤਾ ਅਗਰ ਇਹ ਉਸ ਵਾਅਦੇ ਤੋਂ ਮੁੱਕਰਦੇ ਆ ਤਾਂ ਅਸੀਂ ਜਿਹੜਾ ਬਣਦੀ ਰਕਮ ਇਹਨਾਂ ਨੂੰ ಗ್ರಾಮ ਪੰਚਾਇਤ ਵੱਲੋਂ ਜੁਰਮਾਨਾ ਲਾਵਾਂਗੇ ਇਹ ਅਦਾ ਕਰਨ ਲਈ ਤਿਆਰ ਨੇ ਇਹ ਪੁੱਛੋ ਇਹਨਾਂ ਤੋਂ ਪੁੱਛੋ ਜੀ ਇਹ ਗੱਲ ਹਾਂਜੀ ਸਤਿ ਸ੍ਰੀ ਅਕਾਲ ਦੇਖੋ ਜੋ ਕਰਨ ਵਾਲਾ ਹੈ ਜੀ ਜੁਰਮਾਨਾ ਉਹ ਤਾਂ ਇਹਨਾਂ ਦੀ ਹੈ ਕੋਈ ਜੁਰਮਾਨਾ ਪਰ ਸਾਡੇ ਕਰਨ ਵਾਲਾ ਜਿਹੜਾ ਕੋਈ ਕੰਮ ਹੈ ਉਹ ਅਸੀਂ 100% ਉਹਦੀ ਸ਼ੋਰਟੀ ਦਿੰਨੇ ਆ ਲਿਖ ਕੇ ਦੇ ਨੂੰ ਵੀ ਤਿਆਰ ਆ ਕਿਉਂ ਅਸੀਂ ਪੂਰਾ ਕਰਾਂਗੇ ਇਹਦੇ ਵਿੱਚ ਕੋਈ ਕਟਾਈ ਨਹੀਂ ਹੋਏਗੀ ਕਿਸੇ ਤਰ੍ਹਾਂ ਦੀ ਕੋਈ ਮਤਲਬ ਕੀ ਕਹਿੰਦੇ ਆ ਵੀ ਲਾਹ ਪ੍ਰੋਈ ਵੀ ਨਹੀਂ ਹੋਏਗੀ ਕਟਾਈ ਵੱਖਰੀ ਗੱਲ ਹੈ ਲਾਹ ਪ੍ਰੋਈ ਵਾਲਾ ਤਾਂ ਤਾਂ ਜੀ ਹਣੀ ਮੁਰਦਾਬਸ ਬੰਦ ਕਰੋ ਮੁਰਦਾਬਸ ਗਾੜੀ ਸਵਾਹ ਵਾਲੀਆਂ ਫੈਕਟਰੀਆਂ ਬੰਦ ਕਰੋ ਬੰਦ ਕਰੋ ਗਾੜੀ ਸਵਾਹ ਵਾਲੀਆਂ ਫੈਕਟਰੀਆਂ ਬੰਦ ਕਰੋ ਬੰਦ ਕਰੋ ਦੇਖੋ ਜੀ ਸਾਡਾ ਸਾਰਾ ਨਗਰ ਆਇਆ ਇਹ ਜਿਹੜੀ ਆਪਣੀ ਫੈਕਟਰੀ ਹੈ ਡਾਈੰਗ ਆ ਇਹਨਾਂ ਦੇ ਵਿੱਚ 14 ਦੀ ਫੱਕ ਜਾਲਦੇ ਆ ਜਿਹਦੀ ਸਾਰੀ ਸਵਾਹ ਸਾਡੇ ਪਿੰਡ ਦੇ ਵਿੱਚ ਜਾਂਦੀ ਆ ਜਿਹੜਾ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਅਸੀਂ ਇਹਨਾਂ ਨੂੰ ਪਹਿਲਾਂ ਵੀ 2-3 ਵਾਰੀ ਆ ਕੇ ਕਹਿ ਚੁੱਕੇ ਹਾਂ ਵੀ ਇਹਨੂੰ ਬੰਦ ਕਰ ਦਿਓ ਉਹਨਾਂ ਸੀ ਫੇਰ ਇਹਨਾਂ ਕੋ ਆਏ ਆ ਕਹਿੰਦੇ ਆ ਜਿਹੜੀ ਲਾਸਟ ਸਾਡੇ ਕੋਲ ਆ ਪਈ ਆ ਜੀ ਇਹ ਅਸੀਂ ਚਲਾਉਣੀ ਆ ਪਰ ਅਸੀਂ ਇਹ ਵੀ ਨਹੀਂ ਚਲਾਉਣ ਦੇਣੀ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਬਾਕੀ ਇਹਨਾਂ ਨੂੰ ਪੁੱਛੋ ਵੀ ਇਹ ਸਾਨੂੰ ਕਦ ਤੱਕ ਦਾ ਟਾਈਮ ਦਿੰਦੇ ਆ ਵੀ ਇਹ ਕਲੀਅਰ ਕਰਕੇ ਦੇਣਗੇ ਸੁਣ ਆ ਜੀ ਸਾਡੀ ਸਰਪੰਚ ਨਾਲ ਕੱਲ ਗੱਲ ਹੋ ਗਈ ਸੀ ਉਹਨਾਂ ਨੇ ਇਹੀ ਕਿਹਾ ਸੀਗਾ ਜਿਹੜੀ ਆ ਚੀਜ਼ ਪਈ ਹੈਗੀ ਇਹਨਾਂ ਨੂੰ ਫਿਨਿਸ਼ ਕਰਨ ਦੋ ਸਾਡਾ ਦੂਜਾ ਮਾਲ ਹੀ ਚੱਲਦਾ ਪਿਆ ਤੁਸੀਂ ਦੇਖ ਸਕਦੇ ਹੋ ਬਾਹਰ ਆਤੀ ਦੋ ਗੱਡੀਆਂ ਆਈਆਂ ਦੂਜੇ ਮਾਲ ਦੀਆਂ ਆਈਆਂ ਫੱਕ ਦੀਆਂ ਇਹ ਆਤੀ ਆਇਆ ਹੈ ਨਾ ਸਰਪੰਚ ਸਾਹਿਬ ਕੱਲ ਮਾਰਦੇ ਆਈ ਨਹੀਂ ਤੁਸੀਂ ਇੱਧਰ ਗੱਲ ਕਰੋ ਇੱਧਰ ਗੱਲ ਕਰੋ ਸਰਪੰਚ ਸਾਹਿਬ ਰਾਤੀ ਆ ਕੱਲ ਆਏ ਸੀਗੇ ਲੱਗੀ ਨਹੀਂ ਸੀ ਆ ਫੱਕ ਦੀ ਸਾਰੀ ਉੱਤੇ ਭਾਈ ਕਹਿ ਤਰਿਆ ਸਰਪੰਚ ਸਾਹਿਬ ਕੱਲ ਆਏ ਸੀਗੇ ਕੱਲ ਤੋਂ ਬੰਦ ਤੇ ਕਿ ਦੂਜੀ ਗੱਡੀ ਚੱਲਦੀ ਪਈ ਆ ਸਾਡੇ ਪਿੰਡ ਦਾ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ ਬਾਈ ਜੀ ਨਾਲ ਦੇ ਘਰ ਵਾਲਿਆਂ ਨੂੰ ਕੈਂਸਲ ਬਾਪੀਏ ਸਾਨੂੰ ਇਹ ਪਹਿਲੇ ਸਾਰੇ ਨੂੰ ਸਾਡੇ ਬੋੜੀ ਦਾ ਹਾਲ ਆ ਤੁਸੀਂ ਫੈਕਟਰੀ ਚ ਜਾ ਕੇ ਮੁਬਾਰਕ ਨੂੰ ਬੁਲਾਇਆ ਨੇ ਤੁਸੀਂ ਕੱਲ ਕਿਹਾ ਜੀ ਤੁਹਾਡਾ ਹੁਕਮ ਮੰਨ ਲਿਆ ਤੁਹਾਡੇ ਸਾਹਿਬ ਨੇ ਚੱਲਦਾ ਪਿਆ ਹੁੰਦਾ ਸੀ ਅੰਦਰ ਜਾ ਕੇ ਦੇਖੋ ਤੁਸੀਂ ਕਲੀਅਰ ਕਰ ਸਕਦੇ ਹੋ ਵਾਹ ਦੇਖੋ ਕਿੰਨਾ ਆਉਂਦਾ ਤੁਸੀਂ ਰਾਤੀ ਆ ਤੁਹਾਡੇ ਰਾਤ ਨਹੀਂ ਆਣਾ ਬੰਦੇ ਆ ਕੇ ਤੁਸੀਂ ਨਹੀਂ ਮੰਨੇ ਸਾਨੂੰ ਅੱਜ ਕੱਲਮ ਨਿਕੜਾ ਪਿਆ ਬੁੜੀਆ ਤੁਹਾਡੇ ਰਾਤ ਤੋਂ ਆਇਆ ਦੱਸੋ ਸਾਡੇ ਆਇਆ ਤੁਹਾਡੇ ਰਾਤ ਆਇਆ ਹਾਂਜੀ ਸਰ ਬੋਲੋ ਪਹਿਲਾਂ ਉਹ ਮਹਾਰਾਜ ਮਗਾ ਤੋਂ ਨਕਾਲ ਆਪਣੀ ਗੱਲ ਹੋਈ ਤਾਂ ਸੀ ਜੀ। ਸੋ ਗੱਲ ਇੱਧਰ ਮੈਂ ਤੁਹਾਡੀ ਗੱਲ ਮੰਨਦਾ ਜੀ ਤੁਸੀਂ ਸਾਨੂੰ ਟਾਈਮ ਦਿੱਤਾ ਸੀ ਵੀ ਅਸੀਂ ਫੈਕਟਰੀ ਆਵਾਂਗੇ ਅਸੀਂ ਤੁਹਾਡੇ ਕੋਲ ਫੈਕਟਰੀ ਆ ਕੇ ਸਾਰੇ ਇਕੱਠੇ ਹੋ ਕੇ ਆਪਣੀਆਂ ਮੁਸ਼ਕਲਾਂ ਦੱਸਣ ਵਾਸਤੇ। ਜਿਵੇਂ ਤੁਸੀਂ ਬੀਰੋਨ ਦਾ ਚੱਲਦਾ ਹੀ ਨਹੀਂ ਕੋਈ ਜੀ ਇਹ ਤਾਂ ਹਾਲ ਨਹੀਂ ਫੱਕਦਾ ਤੁਹਾਡੀ ਉਦਾਂ ਹੀ ਪਈ ਆ ਸਾਰੀ ਬਾਜੀ ਮਹਾਰਾਜ। ਇਹ ਪਈ ਤਾਂ ਉਸਨੇ ਉੱਪਰੋਂ ਚਲਾਈ ਆ ਜੀ। ਨਹੀਂ ਫਿਰ ਉਹਨੂੰ ਚੁਕਵਾ ਦਿਓ ਨਾ ਅੱਗੇ ਤੋਂ ਚਲਾਉਣੀ ਨਹੀਂ ਬਸ ਇਹੀ ਅਸੀਂ ਇਹੀ ਤੁਹਾਡੇ ਤੋਂ ਲੈਣ ਆਏ ਆ ਵੀ ਅੱਗੇ ਤੋਂ ਲੈਣੀ ਨਹੀਂ ਵਾ। ਨਹੀਂ ਨਹੀਂ ਚਲਾ ਦੇ ਮੈਂ ਤੁਸੀ ਇਹਨੂੰ ਇਹਨੂੰ ਚੁਕਾ ਦਿਓ ਕਲੀਅਰ ਕਰ ਦਿਓ। ਜਿਹੜੀ ਬਾਹਰ ਰੱਖੀ ਆ ਇਹ ਕੋਆ ਦੇ ਨੱਚ ਕੋਆ ਇਹ ਤੁਹਾਡਾ ਮੀਡੀਆ ਦੇ ਵਿੱਚ ਆ ਸਾਰੀ ਵੀਡੀਓ ਹੋ ਰਹੀ ਆ ਤੁਸੀਂ ਉਸ ਦੇਖ ਰਹੇ ਆ ਸਾਰੇ ਲੋਕ ਠੀਕ ਆ ਅਸੀਂ ਤੁਹਾਨੂੰ ਇਹ ਕਹਿ ਰਹੇ ਆ ਵੀ ਅੱਗੇ ਤੋਂ ਤੁਸੀਂ ਦੁਬਾਰਾ ਫੱਕ ਨਹੀਂ ਜਲਾਓਗੇ ਜੇ ਤੁਸੀਂ ਫੱਕ ਜਲਾਓਗੇ ਅਸੀਂ ਤੁਹਾਡੇ ਇੱਥੇ ਫੈਕਟਰੀ ਆ ਕੇ ਕਨੈਕਸ਼ਨ ਕੱਟ ਕੇ ਬਾਹਰ ਵੇਜਾਂਗੇ ਤੁਹਾਡੇ ਫੇਰ ਨਾ ਕਰੋ ਸਾਨੂੰ ਲਿਖ ਦਿਓ ਦਿਓ ਜੀ ਲਾਉਣੀ ਹੈ ਮੇਰਾ ਨਾਮ ਪਰਮਿੰਦਰ ਸਿੰਘਾ ਜੀ ਮੇਰੇ ਵਾਈਫ ਨੇ ਸਰਪੰਚ ਇਥੋਂ ਸ੍ਰਿੰਦਰਜੀਤ ਕੌਰ ਸਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਇਹ ਧੂਆਂ ਜੋ ਡਾਈੰਗਾਂ ਦਾ ਉੜਕੇ ਸਾਡੇ ਪਿੰਡ ਦੇ ਵਿੱਚ ਜਾਂਦਾ ਸਵਾਰ ਦੇ ਤੌਰ ਤੇ ਬਹੁਤ ਜ਼ਿਆਦਾ ਦਿੱਕਤ ਆ ਸਾਨੂੰ ਉਸ ਚੀਜ਼ ਦੀ ਉਸ ਤੋਂ ਅਸੀਂ ਪਰੇਸ਼ਾਨ ਹੋ ਕੇ ਪ੍ਰੋਡਕਸ਼ਨ ਬੋਰਡ ਨੂੰ ਵੀ ਬਹੁਤ ਵਾਰ ਕੰਪਲੀਟ ਲਿਖੇ ਦਿੱਖੇ ਚੁੱਕੇ ਆ ਪਰ ਉਹਨਾਂ ਨੇ ਕੋਈ ਵੀ ਸਾਡਾ ਹੱਲ ਨਹੀਂ ਕੀਤਾ ਆਖਰਕਾਰ ਅੱਜ ਅਸੀਂ ਦੁਖੀ ਹੋ ਕੇ ਸਾਰਾ ਨਗਰ ਇਸ ਫੈਕਟਰੀਆਂ ਦੇ ਮੂਹਰੇ ਆ ਕੇ ਬੈਠ ਗਏ ਆ ਵੀ ਸਾਡਾ ਹੱਲ ਕੀਤਾ ਜਾਵੇ ਮਤਲਬ ਪਰ ਫਿਰ ਵੀ ਸਾਨੂੰ ਇਹਨਾਂ ਨੇ ਸਿਰਫ ਆ ਲਿਖ ਕੇ ਦਿੱਤਾ ਵਾ ਵੀ ਅਸੀਂ ਤੁਹਾਨੂੰ 15 ਦਿਨ ਦਾ ਟਾਈਮ ਆਸੀਂ ਇਹਨਾਂ ਨੇ ਸਾਡੇ ਕੋਲ ਲਿਆ ਵੀ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਹੱਲ ਕਰ ਦਾਂਗੇ ਪਰ ਜੋ ਜੇ 15 ਦਿਨਾਂ ਵਿੱਚ ਹੱਲ ਨਹੀਂ ਕਰਦੇ ਤਾਂ ਸਾਨੂੰ ਮਜਬੂਰ ਹੋਣ ਇੱਥੇ ਆ ਕੇ ਇਹਨਾਂ ਦੇ ਬਾਹਰ ਧਰਨਾ ਲਾ ਕੇ ਬੈਠਣਾ ਪਊਗਾ ਅਸੀਂ ਇਸ ਗੱਲ ਦੀ ਪੋਲੂਸ਼ਨ ਬੋਰਡ ਨੂੰ ਵੀ ਚੇਤਾਵਨੀ ਦਿੰਦੇ ਆ ਵੀ ਸਾਡੀ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਨਹੀਂ ਅਸੀਂ ਸੰਘਰਸ਼ ਕਰਾਂਗੇ ਕਿਸੇ ਤਰ੍ਹਾਂ ਦੇ ਜਿਤਨਾ ਚ ਹਲਕਾ ਬਤਾ ਇੱਕ ਮੁੰਡਿਆ ਵੀ ਮੰਤਰੀ ਨੇ ਕੈਬਨਟ ਮੰਤਰੀ ਨੇ ਤਾਂ ਕਿ ਇਹ ਗੱਲ ਪਹੁੰਚੀ ਆ ਦੇ ਇਹ ਨਹੀਂ ਅਸੀਂ ਉਹਨਾਂ ਨੂੰ ਪਹਿਲਾਂ ਜਾ ਕੇ ਦੱਸ ਕੇ ਆਏ ਆਂ ਜੀ ਕਾਫੀ ਵਾਰ ਸਾਡੀ ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਵੀ ਹੋਈ ਆ ਚਲੋ ਉਹਨਾਂ ਨੇ ਸਾਨੂੰ ਇਹ ਵੀ ਦੀ ਕਹ ਸੀ ਕਿ ਜਦੋਂ ਤੁਸੀਂ ਜਾਓਗੇ ਸਾਨੂੰ ਦੱਸ ਦਿਓ ਤੇ ਅੱਜ ਸਾਡਾ ਉਹਨਾਂ ਨਾਲ ਸੰਪਰਕ ਨਹੀਂ ਉਹ ਪਾਇਆ ਫਿਰ ਵੀ ਅਸੀਂ ਉਹਨਾਂ ਨੂੰ ਵੀ ਇਸ ਤੁਹਾਡੇ ਰਾਹੀਂ ਦੱਸਣਾ ਚਾਹੁੰਦੇ ਆਂ ਵੀ ਇਸ ਦਾ ਹੱਲ ਕਰਾਓ ਸਾਡਾ ਪ੍ਰੋਪਰ ਅਸੀਂ ਨਗਰ ਵਾਸੀ ਬਹੁਤ ਪਰੇਸ਼ਾਨ ਆਂ ਫੈਕਟਰੀ ਵਾਲੇ ਸਮਾਂ ਹੀ ਮੰਗ ਰਹੇ ਆ ਜੀ ਸਾਡੇ ਕੋਲੋਂ ਵੀ ਸਾਨੂੰ ਸਮਾਂ ਦੇ ਦਿਓ ਪਰ ਫਿਰ ਵੀ ਪੋਲੂਸ਼ਨ ਬੋਰਡ ਨੂੰ ਅਸੀਂ ਫੇਰ ਇੱਕ ਵਾਰ ਬੇਨਤੀ ਕਰਾਂਗੇ ਇਹਨਾਂ ਨੂੰ ਆ ਕੇ ਚੈੱਕ ਕਰੋ ਜੋ ਤੁਹਾਡੇ ਰਿਕਾਰਡ ਦੇ ਮੁਕਾਬਕ ਹੋਣਾ ਚਾਹੀਦਾ ਉਸ ਦੇ ਬਿਲਕੁਲ ਉਲਟ ਚੱਲ ਰਿਹਾ ਸਾਨੂੰ ਤਾਂ तकरीबन 15 ਸਾਲ ਤੋਂ ਹੀ ਕਰਨਾ ਪੈ ਰਿਹਾ ਜੀ ਅਸੀਂ 15 ਸਾਲ ਬਹੁਤ ਵਾਰ ਆਏ ਆ ਜੀ ਬਹੁਤ ਵਾਰ ਲਿਖ ਕੇ ਅਸੀਂ ਨਹੀਂ ਕੋਈ ਸੋਲੂਸ਼ਨ ਨਹੀਂ ਹੋਇਆ ਅਸੀਂ ਮੰਨ ਕਰਦੇ ਆ ਪ੍ਰਸ਼ਾਸਨ ਕੋਲ ਕੀ ਕਹੋਗੇ ਪੁਲਿਸ ਕੋਲ ਸੋਲੂਸ਼ਨ ਬੋਰਡ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਇਹਨਾਂ ਵੱਲ ਧਿਆਨ ਦਿਓ ਸਾਡੇ ਵੱਲ ਧਿਆਨ ਦਿਓ ਸਾਡੇ ਬੱਚੇ ਬਿਮਾਰੀਆਂ ਨਾਲ ਪੀੜਤ ਹੋ ਰਹੇ ਆ ਅਸੀਂ ਖੁਦ ਹੋ ਰਹੇ ਆ ਸਾਡੇ ਵੱਲ ਧਿਆਨ ਦਿਓ ਇਕੱਲਾ ਉੱਤੇ ਬੈਠ ਕੇ ਮਤਲਬ ਗੱਲਾਂ ਨਾ ਕਰੋ ਸਾਡਾ ਦੇਖੋ ਸਾਨੂੰ ਆ ਕੇ ਅਸੀਂ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਆ ਅਸੀਂ ਬਹੁਤ ਮਨ ਫਟੂਏ ਧੋਕੇ ਆ ਇੰਨਾ ਓਕੇ ਆ ਸਾਸੀਂ ਕੈਂਸਲ ਦੇ ਮਰੀਜ਼ ਹੋਏ ਪਏ ਆ ਨਾਲੇ ਅਸੀਂ ਪੀੜੀ ਦੇ ਮਰੀਜ਼ ਆ ਪਾਣੀ ਇੰਨਾ ਗੰਦਾ ਰੀ ਅਸਟ ਦੇ ਧੂਆਂ ਬੁਰਾ ਅੱਖਾਂ ਦਾ ਹਾਲ ਬਹੁਤ ਮਾੜਾ ਹਾਲ ਕਰਿਆ ਪਿਆ ਸਾਡਾ 15 ਸਾਲ ਤੋਂ ਅਸੀਂ ਇੰਨੇ ਓਕੇ ਆ ਇੰਨਾ ਸਾਨੂੰ ਮਰੀਜ਼ਾਂ ਨੂੰ ਤੰਗ ਕੀਤਾ ਪੈ ਇਹਨਾਂ ਨੇ ਕੈਂਸਲ ਦੇ ਮਰੀਜ਼ ਬਣਾਏ ਪਏ ਆ ਖੁਦ ਮੈਂ ਆਪ ਕੈਂਸਰਲੀ ਹੋਈ ਪਈ ਆ ਵੀ ਜਿੰਨਾ ਫੈਕਟਰੀ ਵਾਲੇ ਧੂਆਂ ਨਹੀਂ ਬੰਦ ਕਰ ਸਕਦੇ ਜੇ ਨਹੀਂ ਬੰਦ ਕਰਨਗੇ ਅਸੀਂ ਫੈਕਟਰੀਆਂ ਨੂੰ ਬੰਦ ਕਰਾਂਗੇ ਇੱਥੇ ਪਹੁੰਚੋ ਕਿ ਕਹਿੰਦੇ ਫੈਕਟਰੀ ਕੀ ਬਣਾਓ ਫੈਕਟਰੀ ਵਾਲੇ ਕਹਿੰਦੇ 15 ਦਿਨਾਂ ਤੱਕ ਅਸੀਂ ਬੰਦ ਕਰ ਦਾਂਗੇ ਨਹੀਂ ਪਹੁੰਚਣਗੇ ਤਾਂ ਫਿਰ ਅਸੀਂ ਹੱਲ ਕਰਨਗੇ ਸਾਡੇ ਬੰਦੇ ਅੰਦਰ ਨੇ ਉਹ ਲਿਖ ਕੇ ਦੇਣਗੇ ਉਹ ਜਿਵੇਂ ਕਹਿਣਗੇ ਉਹ ਕਰਨਗੇ ਹਾਂਜੀ ਸਾਨੂੰ ਸਾਰੀ ਫੈਕਟਰੀ ਨੇ ਲਿਖ ਕੇ ਦਿੱਤਾ ਅਸੀਂ ਬੰਦ ਕਰਾਂਗੇ ਸਾਡੇ ਸਰਪੰਚ ਨੂੰ ਲਿਖ ਕੇ ਦੇਦਾ ਜੇ ਨਹੀਂ ਕਰਨਗੇ ਸਾਡਾ ਸਰਪੰਚ ਕਾਰਵਾਈ ਕਰੂਗਾ ਅਸੀਂ ਪਿੰਡ ਸਾਰਾ ਨਾਲ ਜਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਜੋ ਹੋਊਗੀ ਸਾਤੋਂ ਜੋ ਸਾਨੂੰ ਸਰਕਾਰ ਨੇ ਕਰਨਾ ਅਸੀਂ ਮਰੇ ਹੋਏ ਹੈਗੇ ਹੋਰ ਸਾਨੂੰ ਮਾਰ ਦੇਣਗੇ ਜੋ ਕਰਨਾ ਉਹ ਕਰ ਸਕਦੇ ਆ ਸਰਪੰਚ ਦੇ ਅਸੀਂ ਨਾਲ